Come <laughs> on. ਅੱਜ ਵੀ ਉਮੀਦ ਸੰਸਥਾ ਵੱਲੋਂ ਪੈਣਾ ਦੀ ਉਮੀਦ ਪ੍ਰੋਗਰਾਮ ਦੇ ਤੈ ਤੜਕੇ ਦੇ ਵਕ ਵਕ 35 ਮਹਿਲਾਵਾਂ ਨੂੰ ਬੱਕਰੀ ਪਾਲਣ ਦੀ ਸਕਲਾਈ ਪੂਰੀ ਕਰਨ ਉਪਰੰਤ ਉਹਨਾਂ ਨੂੰ ਪੱਤਰ ਸੌਂਪੇ ਅਤੇ ਸਬੰਧੀ ਲਾਉਣ ਉਪਲਬਧ ਕਰਾਉਣ ਦੇ ਲਈ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਇਸ ਸਬੰਧੀ ਸਮਾਗਮ ਉਮੀਦ ਸੰਸਥਾ ਦੇ ਹਾਲ ਦੇ ਵਿੱਚ ਹੋਇਆ ਜਿੱਥੇ ਮੁੱਖ ਮਹਿਮਾਨ ਵਜੋਂ ਉਮੀਦ ਦੇ ਚੇਅਰਮੈਨ ਭਾਜਪਾ ਸੂਬਾ ਮੀਤ ਪ੍ਰਧਾਨ ਸਾਬਕਾ ਵਿਧਾਇਕ ਅਰਵਿੰਦ ਖੰਨਾ ਪਹੁੰਚੇ ਤੇ ਮਹਿਲਾਵਾਂ ਨੂੰ ਸਕਲਾਈ ਅਤੇ ਲਾਉਣ ਸਬੰਧੀ ਪੱਤਰ ਦੀ ਵੰਡ ਕੀਤੀ ਗਈ। ਸਮਾਗਮ ਵਿੱਚ ਪੁੱਜੀਆਂ ਮਹਿਲਾਵਾਂ ਦੇ ਦੇ ਉੱਤੇ ਟ੍ਰੇਨਿੰਗ ਪੂਰੀ ਕਰਨ ਅਤੇ ਆਪਣੇ ਸਵੇਹ ਰੋਜ਼ਗਾਰ ਨੂੰ ਲੈ ਕੇ ਬਹੁਤ ਜ਼ਿਆਦਾ ਖੁਸ਼ੀ ਅਤੇ ਜੋਸ਼ ਦਿਖਾਈ ਦਿੱਤਾ ਹਰ ਮਹਿਲਾ ਵਾਰ-ਵਾਰ ਅਰਵਿੰਦ ਖੰਨਾ ਦਾ ਧੰਨਵਾਦ ਕਰ ਰਹੀ ਸੀ ਇਧਰੋਂ ਸਮੋਦਤ ਕਰਦੇ ਹਨ ਖੰਨਾ ਨੇ ਕਿ ਆਕਿ ਸਾਡੀ ਸੰਸਥਾ ਆਪਣੇ ਨਾਂ ਨੂੰ ਸਰਾਰਥਕ ਕਰ ਰਹੀ ਹੈ ਅਤੇ ਸਮਾਜ 'ਚ ਇੱਕ ਨਵੀਂ ਲੋ ਜਗਾ ਰਹੀ ਹੈ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ 'ਚ ਮਹਿਲਾਵਾਂ ਨੂੰ ਸ਼ਕਤੀਕਰਨ ਲਈ ਬਹੁਤ ਸਾਰੀਆਂ ਯੋਜਨਾਵਾਂ ਚਲਾਈਆਂ ਜਾ ਰਹੀਆਂ ਹਨ ਅਤੇ ਭਾਜਪਾ ਸ਼ਾਸਿਤ ਵਪਾਰ ਚ ਇਹਨਾਂ ਯੋਜਨਾਵਾਂ ਦਾ ਅਸਰ ਧਰਤਲ ਤੇ ਸਾਬਤ ਕੀਤਾ ਜਾਂਦਾ ਹੈ ਪਰ ਪੰਜਾਬ ਚ ਕੁਝ ਕਰਨਾ ਕਰਕੇ ਇੱਥੋਂ ਦੀਆਂ ਮਹਿਲਾਵਾਂ ਨੂੰ ਇਹਨਾਂ ਯੋਜਨਾਵਾਂ ਬਾਰੇ ਕੋਈ ਜਾਣਕਾਰੀ ਨਹੀਂ ਹੈ ਕੇਂਦਰ ਵੱਲੋਂ ਸਵੇਰ ਰੁਜ਼ਗਾਰ ਲਈ ਬਹੁਤ ਸਾਰੇ ਟ੍ਰੇਨਿੰਗ ਪ੍ਰੋਗਰਾਮ ਲਾਂਚ ਅਤੇ ਸਬਸਿਡੀਆਂ ਵਰਗੀਆਂ ਸਹੂਲਤਾਂ ਦਿੱਤੀਆਂ ਤੇ ਜਨਤਾ ਨੂੰ ਖਾਸ ਤੌਰ ਤੇ ਮਹਿਲਾਵਾਂ ਨੂੰ ਵੱਡੇ ਪੱਧਰ ਤੇ ਮੌਹੀਆ ਕਰ ਰਹੀ ਜਾ ਰਹੀ ਹੈ ਨਾ ਅਤੇ ਉਮੀਦ ਹੈ ਸੰਸਥਾ ਇਹਨਾਂ ਯੋਜਨਾਵਾਂ ਨੂੰ ਮਹਿਲਾਵਾਂ ਤੱਕ ਪਹੁੰਚਾਉਣ ਦੇ ਲਈ ਆਪਣੀ ਅਹਿਮ ਭੂਮਿਕਾ ਨਿਭਾ ਰਹੀ ਹੈ ਕੰਨਾ ਨੇ ਕਿਹਾ ਕਿ ਖੁਸ਼ਹਾਲ ਸਮਾਜ ਤੇ ਦੇਸ਼ ਦੀ ਤਰੱਕੀ ਲਈ ਮਹਿਲਾ ਮਾਤਾ ਆਤਮ ਨਿਰਭਰ ਬਣਾਉਣਾ ਬਹੁਤ ਹੀ ਜ਼ਰੂਰੀ ਹੈ। ਹਾਂਜੀ ਰੋਹ ਸਾਬ ਅੱਜ ਜਿਹੜਾ ਇੱਥੇ ਔਰਤਾਂ ਨੂੰ ਇੱਕ ਸੈਲਫ ਜਿਹੜਾ ਉਹਦੇ ਵਿੱਚ ਗਰੁੱਪਾਂ ਦੇ ਵਿੱਚ ਡਿਵੈਲਪਮੈਂਟ ਕੀਤਾ ਗਿਆ ਉਹ ਕੀ ਹੈਗਾ? ਦੇਖੋ ਇਹ ਇੱਕ ਬਹਿਨਾ ਦੀ ਉਮੀਦ ਸਾਡੀ ਪਹਿਲਾਂ ਉਮੀਦ ਮਹਿਲਾ ਮੰਚ ਚੱਲਦੀ ਸੀ 27 ਸਾਲ ਪਹਿਲਾਂ ਉਹ ਹੌਲੀ ਹੌਲੀ ਆਪਾਂ ਕਨਵਰਟ ਕਰਕੇ ਉਹਦਾ ਨਾਮ ਬਹਿਣਾ ਦੀ ਉਮੀਦ ਬਣਾਇਆ ਤੇ ਇਹ ਬਹਿਣਾ ਦੀ ਉਮੀਦ ਦੇ ਸਾਡੇ 35 ਮੈਂਬਰ ਆ ਉਹਨਾਂ ਦੇ ਪਰਿਵਾਰ ਵੀ ਨਾਲ ਆਏ ਆ ਤੇ ਇਹਨਾਂ ਦੇ ਵਾਸਤੇ ਆਪਾਂ ਜਿਵੇਂ ਤੁਹਾਨੂੰ ਪਤਾ ਆ ਆਪਾਂ ਉੱਪਰ ਵਾਲੇ ਚੱਕੀ ਜਾਂਦੇ ਆ ਕੀ ਘਰ ਬੈ ਕੇ ਇਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਆਮਦਨੀ ਵਧੇ ਤੇ ਇਹ ਕੇ ਆਪਾਂ ਇਹ ਪਸ਼ੂ ਪਾਲਨ ਮਹਿਕਮੇ ਨਾਲ ਗੱਲ ਕਰਕੇ ਇਹਨਾਂ ਦੀ ਟ੍ਰੇਨਿੰਗ ਕਰਾਈ ਸੀ ਗਰੁੱਪ ਮੈਂਬਰਾਂ ਦੀ 35 ਐਸੇ ਗਰੁੱਪ ਦੇ ਮੈਂਬਰ ਆ ਪਰ ਸਾਡਾ ਇਹ ਕੋਸ਼ਿਸ਼ ਹੈ ਕਿ ਹੁਣ ਇਹਨਾਂ ਦੀ ਟ੍ਰੇਨਿੰਗ ਹੋ ਗਈ ਹੈ ਗੋਡ ਫਾਰਮਿੰਗ ਦੇ ਵਿੱਚ ਤੇ ਹੁਣ ਇਹਨਾਂ ਨੂੰ ਆਪਾਂ ਲੋਨ ਦਿਲਾ ਕੇ ਬਹਿਣਾ ਦੀ ਉਮੀਦ ਗਰੁੱਪਾਂ ਨੂੰ ਲੋਨ ਦਿਲਾ ਕੇ ਕੋਈ ਮੈਂਬਰ 5 ਗੋਡ ਰੱਖੇਗਾ ਕੋਈ 10 ਬੱਕਰੀਆਂ ਰੱਖੇਗਾ ਔਰ ਇਹਨੂੰ ਇੱਕ ਸ਼ੁਰੂਆਤ ਹੀ ਆਪਾਂ ਕੀਤੀ ਹੈ ਔਰ ਇਹ ਗੋਟ ਫਾਰਮਿੰਗ ਦੇ ਰਾਹੀਂ ਇਹਨਾਂ ਦੇ ਘਰ ਬੈ ਕੇ ਥੋੜੀ ਜੀ ਮਿਹਨਤ ਕਰਕੇ ਇਹਨਾਂ ਦੀ ਆਮਦਨੀ ਘਰੇ ਦੀ ਘਰ ਦੀ ਆਮਦਨੀ ਵਧੇਗੀ ਔਰ ਅੱਗੇ ਜਾ ਕੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਕਲਸਟਰ ਬਣਾਵਾਂਗੇ ਜਿੱਥੇ ਆਪਾਂ ਗੋਟ ਫਾਰਮ ਬਣਾਵਾਂਗੇ ਬਹਿਨਾ ਦੀ ਉਮੀਦ ਦੇ ਨਾਮ ਤੇ ਜਿੱਥੇ ਇਹ ਸਾਰੇ ਹਿੱਸੇਦਾਰ ਬਣਨਗੇ ਜਿਵੇਂ ਕੋਈ ਕੋਆਪਰੇਟਿਵ ਹੁੰਦੀ ਹੈ ਜਾਂ ਕੋਈ ਐਫਪੀਓ ਜੋ ਹੁਣ ਕੇਂਦਰ ਸਰਕਾਰ ਆ ਕਹਿ ਰਹੀ ਕਿ ਐਫਪੀਓ ਬਣਾਓ ਔਰ ਉਹਦੇ ਇੱਕ ਬਾਦ ਜਦ ਐਫਪੀਓ ਬਣੂਗਾ ਇਹਨੂੰ ਸਬਸਿਡੀ ਵੀ ਮਿਲੇਗੀ ਪਰ ਜਦ ਇੱਕ ਕਲਸਟਰ ਬਣਾ ਕੇ 200 300 ਅ ਬکریاں ਇਕੱਠੇ ਹੋ ਕੇ ਉਹ ਉਹਨਾਂ ਦਾ ਦੇਖਭਾਲ ਕਰਨਗੇ ਤੇ ਇਹਨਾਂ ਦੀ ਤਾਕਤ ਵੀ ਵਧੇਗੀ ਜੋ ਖਰੀਦ ਵੀ ਹੁੰਦੀ ਹੈ ਬکریاں ਨੂੰ ਪਾਲਣ ਵਾਸਤੇ ਉਹਦਾ ਖਰੀਦ ਦਾ ਵੀ ਕਟੂਗਾ ਕਿਉਂਕਿ ਮੈਂਬਰ ਜ਼ਿਆਦਾ ਹੋਣਗੇ ਤੇ ਇਸ ਤਰੀਕੇ ਨਾਲ ਇੱਕ ਸ਼ੁਰੂਆਤ ਕੀਤੀ ਹੈ 35 ਮੈਂਬਰ ਤੋਂ ਔਰ ਅਗਲੇ ਮਹੀਨੇ ਆਪਾਂ ਹੋਰ ਵੀ ਮੈਂਬਰ ਟ੍ਰੇਨ ਕਰਨਗੇ ਔਰ ਇਹਨਾਂ ਨੂੰ ਵੀ ਅੱਜ ਜਿਹਦੇ ਕੋਲ ਪੰਜ ਬੱਕਰੀਆਂ ਆ ਉਹ 6 ਮਹੀਨੇ ਬਾਅਦ ਜੇਵੇਂ ਇਹਨਾਂ ਦਾ ਸਿਬਲ ਸਕੋਰ ਵਧਦਾ ਫਿਰ ਇਹ ਪੰਜ ਤੋਂ 10 ਤੇ ਵੀ ਜਾ ਸਕਦੇ ਜਿਹਦੇ ਕੋਲ 10 ਹੈ ਉਹ 20 ਤੇ ਵੀ ਜਾ ਸਕਦੇ ਤੇ ਹੌਲੀ ਹੌਲੀ ਇਸ ਤਰੀਕੇ ਨਾਲ ਆਪਾਂ ਇੱਕ ਪਿੰਡ ਪਿੰਡ ਵਾਈਜ਼ ਆਪਾਂ ਆਪਣੇ ਜੋ ਲੋਗ ਹਨ ਪੰਜਾਬ ਦੇ ਵਿੱਚੋਂ ਖਾਸ ਕਰਕੇ ਸਮਰੂਡ ਦੇ ਵਿੱਚੋਂ ਰਹਿ ਰਹੇ ਹਨ ਉਹਨਾਂ ਦੀ ਆਮਦਨੀ ਬਦਾਂਦੀ ਉਪਰਾਲੇ ਚਾਹ ਕੰਨ ਸਾਹਿਬ ਜਿਵੇਂ ਇਹਨਾਂ ਨੂੰ ਇਹਨਾਂ ਨੂੰ ਬੈਂਕਾਂ ਨਾਲ ਕਿਵੇਂ ਕਿਉਂਕਿ ਇਹ ਬੈਂਕ ਸਾਡੀ ਸੰਸਥਾ ਹੀ ਕਰੇਗੀ ਉਹ ਕਮਿਟਮੈਂਟ ਵੀ ਸਾਡੀ ਹੈ ਵਿਸ਼ਵਾਸ ਵੀ ਸਾਡਾ ਹੀ ਹੈ ਤੇ ਇਸ ਕਰਕੇ ਔਰ ਸਾਨੂੰ ਇਹਨਾਂ ਦੇ ਵਿਸ਼ਵਾਸ ਹੈ ਇਹਨਾਂ ਨੂੰ ਸਾਡੇ ਤੇ ਵਿਸ਼ਵਾਸ ਹੈ ਔਰ ਬੈਂਕ ਵਾਲੇ ਵੀ ਸਾਡੇ ਤੇ ਵਿਸ਼ਵਾਸ ਤੇ ਇੱਕ ਇੱਕ ਕਿਸਮ ਦੀ ਇੱਕ ਗਰੁੱਪ ਬਣ ਜਾਂਦਾ ਤੇ ਆਪਾਂ ਬੈਂਕਾਂ ਦੇ ਦੇ ਨਾਲ ਪਹਿਲੀ ਗੱਲ ਕਰ ਲਈ ਔਰ ਹੁਣ ਗੱਲ ਚੱਲ ਰਹੀ ਰਹੀ ਹੈ ਕਈਆਂ ਦੇ ਲੋਨ ਅਪਰੂਵ ਹੋ ਗਏ ਕਈਆਂ ਦੇ ਪ੍ਰੋਸੈਸ ਚ ਹੈ ਉਹ ਹੋ ਜਾਣਗੇ ਹਾਲੀ ਹਾਲੀ। ਇਹ ਸਬਸਿਡੀ ਵਗੈਰਾ ਤਾਂ ਕੋਈ ਸਬਸਿਡੀ ਦਾ ਹੈਗਾ ਸਰਕਾਰ ਦਿੰਦੀ ਹੈ ਸਬਸਿਡੀ ਪਰ ਪਹਿਲੇ ਸ਼ੁਰੂਆਤ ਕਰਾਂਗੇ ਫੇਰੀ ਸਬਸਿਡੀ ਨਹੀਂ। ਕਿੰਨੇ ਮੈਂਬਰ ਅੱਜ ਜਿਹੜੇ ਸਰ 35 ਮੈਂਬਰ ਆ ਜਿਨ੍ਹਾਂ ਨੂੰ ਸਰਟੀਫਿਕੇਟ ਦਿੱਤਾ ਗਿਆ 35 ਮੈਂਬਰਾਂ ਨੂੰ ਟ੍ਰੇਨਿੰਗ ਕਰਾ ਕੇ ਸਰਟੀਫਿਕੇਟ ਮਿਲ ਗਿਆ ਔਰ 35 ਮੈਂਬਰਾਂ ਦੇ ਬੈਂਕਾਂ ਦੇ ਵਿੱਚ ਆਪਾਂ ਐਪਲੀਕੇਸ਼ਨ ਪਾ ਦਿੱਤੀ ਹੈ। ਔਰ ਬੜੀ ਛੇਤੀ ਇਹਨਾਂ ਨਾਲ ਕੰਮ ਸ਼ੁਰੂ ਕਰਾਵਾਂਗੇ ਕਿੰਨੇ ਉਮੀਦ ਸੰਸਥਾ ਹੋਰ ਕਿਹੜੇ ਕਿਹੜੇ ਕਿੱਤਿਆਂ ਦੇ ਵਿੱਚ ਟ੍ਰੇਨਿੰਗ ਵਗੈਰਾ ਦਵਾ ਰਹੀ ਹੈ ਲੋਕਾਂ ਨੂੰ ਆਪਾਂ ਦੇਖੋ ਇਹ ਤੇ ਅੱਜ ਇਹਦਾ ਗੁੱਡ ਫਾਰਮਿੰਗ ਦਾ ਹੈ ਆਪਾਂ ਹੁਣ ਮੱਝਾਂ ਕੰਨੀ ਵੀ ਦੇਖ ਰਹੇ ਹਾਂ ਉਸ ਪਾਸੇ ਵੀ ਆਪਾਂ ਦੇਖਣਾ ਚਾਹ ਰਹੇ ਹਾਂ ਪਰ ਉੱਥੇ ਮੱਝ ਦੇ ਤੁਸੀਂ ਪਤਾ ਇੱਕੋ ਦੀ ਕੀਮਤ ਜ਼ਿਆਦਾ ਹੈ ਤੇ ਉਹਦੇ ਬਾਰੇ ਵੀ ਆਪਾਂ ਸਟੱਡੀ ਕਰ ਰਹੇ ਹਾਂ ਸਾਡੇ ਇੱਕ ਬਹੁਤ ਵੱਡਾ ਗਰੁੱਪ ਮੈਂ ਤੁਹਾਨੂੰ ਮਿਲਾਵਾਂਗਾ ਅਗਲੇ ਮਹੀਨੇ ਉਹਨਾਂ ਦੇ ਨਾਲ ਉਹਨਾਂ ਨੂੰ ਆਪਾਂ ਮਸ਼ਰੂਮ ਫਾਰਮਿੰਗ ਦੇ ਵਿੱਚ ਟ੍ਰੇਨਿੰਗ ਦਿਲਾਈ ਹੈ ਔਰ ਉਹਨਾਂ ਦੀ ਟਾਇਆਪ ਵੀ ਕਰਦੀ ਹੈ ਕਿ ਜੋ ਇੱਕ ਬੰਦਾ ਉਹਨਾਂ ਦੇ ਮਸ਼ਰੂਮ ਜੋ ਉਹ ਮਨਾਨਗੇ ਪੈਦਾ ਕਰਨਗੇ ਉਹ ਮਸ਼ਰੂਮ ਉਹ ਖਰੀਦੇਗਾ ਤਾਂ ਮਸ਼ਰੂਮ ਫਾਰਮਿੰਗ ਦੇ ਵਿੱਚ ਵੀ ਆਪਾਂ ਆਪਣੀ ਕੁੜੀਆਂ ਨੂੰ ਇੱਕ ਹੋਰ ਗੁਰਪੈਰੀ ਦੀ ਟ੍ਰੇਨਿੰਗ ਹੈ ਸਲਾਈ ਕੜਾਈ ਦਾ ਵੀ ਸਾਡਾ ਕੰਮ ਚੱਲ ਰਿਹਾ ਉਹਦੇ ਵਿੱਚ ਵੀ ਆਪਾਂ ਟ੍ਰੇਨਿੰਗ ਕਰੀ ਜਾਂਦੇ ਹਾਂ ਔਰ ਉਹਨਾਂ ਨੂੰ ਰੋਜ਼ਗਾਰੀ ਦੇ ਰਹੇ ਕੱਲੇ ਇਹ ਨਹੀਂ ਕਿ ਟ੍ਰੇਨਿੰਗ ਕਰਾ ਕੇ ਆਪਾਂ ਛੱਡ ਦਿੰਗੇ ਉਹਦਾ ਕੋਈ ਮੁੱਲ ਨਹੀਂ ਉਹਦਾ ਕੋਈ ਫਾਇਦਾ ਨਹੀਂ ਤੇ ਜੋ-ਜੋ ਆਪਾਂ ਕੰਮ ਕਰਦੇ ਆਪਾਂ ਇਹ ਕਰਦੇ ਕਿ ਕੰਮ ਟ੍ਰੇਨਿੰਗ ਤੋਂ ਬਾਅਦ ਉਹਨਾਂ ਨੂੰ ਵਪਾਰ ਕਰਨ ਦਾ ਮੌਕਾ ਵੀ ਮਿਲੇ ਆਮਦਨੀ ਬਣਾਉਣ ਦਾ ਮੌਕਾ ਵੀ ਮਿਲੇ ਤਾਂ ਹੀ ਫਾਇਦਾ ਹੈ ਤੇ ਇਸ ਕਰਕੇ ਮਸ਼ਰੂਮ ਦਾ ਚੱਲ ਰਿਹਾ ਹੈ ਸਾਡਾ ਗੋਟ ਫਾਰਮਿੰਗ ਦਾ ਹੈ ਮਰਜਾਂ ਦਾ ਆਪਾਂ ਕਰ ਰਹੇ ਆ ਆ ਸਾਡੀ ਕੀ ਕਹਿੰਦੇ ਸੰਡੀ ਜੋ ਇਹ ਵੀ ਚੱਲ ਰਿਹਾ ਆਪਣੇ ਪਾਰਲਰ ਦੀ ਬਿਊਟੀ ਪਾਰਲਰ ਦੀ ਆਪਣੀ ਉਮੀਦ ਦੇ ਮੈਂਬਰਾਂ ਨੇ ਖੋਲੇ ਆ ਫੂਡ ਕਾਰਟ ਵੀ ਹੈਗੇ ਕ੍ਰਾਣੇ ਦੀ ਦੁਕਾਨ ਵੀ ਖੋਲੇ ਪਿੰਡਾਂ ਦੇ ਵਿੱਚ ਤੇ ਕਾਫੀ ਸਾਰੀ ਸਕੀਮਾਂ ਚੱਲ ਰਹੀਆਂ ਸਰ ਖੰਡਾ ਸਰ ਪਿੰਡਾਂ ਦੀਆਂ ਔਰਤਾਂ ਨੂੰ ਘਰਾਂ ਦੇ ਵਿੱਚੋਂ ਕਿਸੇ ਕਿੱਤੇ ਵੱਲ ਲਾਉਣਾ ਬੜਾ ਮੁਸ਼ਕਲ ਹੋ ਜਾਂਦਾ ਕਿਉਂਕਿ ਘਰਾਂ ਦਾ ਜਿਹੜਾ ਮਾਹੌਲ ਹੈ ਪਿੰਡਾਂ ਦਾ ਬਹੁਤ ਵੱਖਰਾ ਉਸ ਦੇ ਲਈ ਕਿੱਦਾਂ ਦੀ ਟੀਮ ਕਿੱਦਾਂ ਦਾ ਵਰਕ ਕਰ ਰਹੀ ਹੈ ਤੁਹਾਡੀ ਇਹ ਤਾਂ ਟੀਮ ਮੈਂਬਰ ਹੀ ਦੱਸ ਦੇਣਗੇ ਮੇਰੇ ਹੈਗੇ ਉਮੀਦ ਸੰਸਦਾਂ ਦੇ ਮੈਂ ਤੇ ਉਹਨਾਂ ਦੇ ਵਿਆਹ ਤੇ ਕਹਿ ਨਹੀਂ ਸਕਦਾ ਕਿਉਂਕਿ ਫਿਰ ਗਲਤ ਲੱਗੂਗਾ ਉਹਨਾਂ ਨੂੰ ਆਪ ਕਹਿਣਾ ਚਾਹੀਦਾ ਹੈ ਕਿਸ ਤਰੀਕੇ ਨਾਲ ਇਹ ਸਾਰੀ ਕੁੜੀਆਂ ਕਿੱਥੇ ਗਈ ਆਪਣੀ ਕੁੜੀਆਂ ਤਾਂ ਪਿੱਛੇ ਖੜੀਆਂ ਤੁਹਾਡੇ ਇੱਕ ਪਜਾਰੀ ਲੱਗੀ ਰਹਿੰਦੀ ਹੈ 24 ਘੰਟੇ ਤੇ ਉਹ ਬੜੀ ਖੁਸ਼ੀ ਨਾਲ ਕੰਮ ਕਰ ਰਹੀ ਹੈ ਤੇ ਮਿਹਨਤ ਆਪਾਂ ਕਰ ਰਹੇ ਆ ਦੇਖੋ ਪੰਜਾਬ ਦੇ ਵਿੱਚ ਇਹ ਬਹਿਣਾ ਦੀ ਉਮੀਦ ਆਪਾਂ ਬਣਾਈ ਕਿਉਂ ਆ ਕਿਉਂਕਿ ਅੱਜ ਜੇ ਆਪਾਂ ਸਾਡਾ ਖਰਚਾ ਵੱਧ ਰਿਹਾ ਹਰ ਇੱਕ ਪਰਿਵਾਰ ਦਾ ਖਰਚਾ ਵੱਧ ਰਿਹਾ ਤੇ ਜੇ ਆਪਣੀ ਔਰਤਾਂ ਉਹਨਾਂ ਦੇ ਬੱਚੇ ਘਰ ਬੈ ਕੇ ਆਪਣੇ ਘਰ ਦੀ ਆਮਦਨੀ ਨੇ ਵਿੱਚ ਕੋਈ ਹਿੱਸਾ ਪਾ ਸਕਦੇ ਤਾਂ ਇਹ ਬਹੁਤ ਵੱਡੀ ਗੱਲ ਹੈ ਇਸ ਕਰਕੇ ਆਪਾਂ ਉਮੀਦ ਬਹਿਣਾ ਦੀ ਉਮੀਦ ਸ਼ੁਰੂ ਕੀਤੀ ਸੀ 27 ਸਾਲ ਪਹਿਲਾਂ ਆਪਾਂ ਪਹਿਲੇ ਤੇ ਸਿਰਫ ਕਰੋਸ਼ੇ ਦਾ ਕੰਮ ਕਰਾਉਂਦੇ ਸੀ ਸਿਲਾਈ ਕੜਾਈ ਦਾ ਕੰਮ ਕਰਾਉਂਦੇ ਸੀ ਹੁਣ ਆਪਾਂ ਉਹ ਵੀ ਕਰ ਰਹੇ ਹਾਂ ਪਰ ਉਹ ਇੱਕ ਛੋਟੇ ਪੱਧਰ ਤੇ ਕਰ ਰਹੇ ਹਾਂ ਔਰ ਇਹ ਜੋ ਹੈਗਾ ਇਹ ਆਸਾਨ ਵੀ ਕੰਮ ਹੈ ਤੇ ਇਸ ਤਰੀਕੇ ਨਾਲ ਆਪਾਂ ਇਸ ਗੱਲ ਨੂੰ ਸਿਰੇ ਚੜਾਉਂਦੇ ਕੋਸ਼ਿਸ਼ ਸਰ ਮੰਡੀ ਕਰਨ ਕਿਵੇਂ ਹੋਏਗਾ ਕਿਉਂਕਿ ਜਦੋਂ ਚੀਜ਼ ਬਣ ਜਾਂਦੀ ਹੈ ਤਿਆਰ ਹੁੰਦੀ ਹੈ ਤਾਂ ਮੰਡੀ ਕਰਨ ਸਭ ਤੋਂ ਵੱਡੀ ਮੁਸ਼ਕਲ ਹੈ ਕਿਉਂਕਿ ਜਦੋਂ ਆਮਦਨ ਤੋਂ ਜ਼ਿਆਦਾ ਸੁਰਤ ਪੈਣਾ ਉਹ ਇੱਥੇ ਵੀ ਉੱਥੇ ਵੀ ਉੱਥੇ ਵੀ ਉਮੀਦ ਨੂੰ ਪੂਰਾ ਸਹਿਯੋਗ ਦੇਣ ਦੀ ਲੋੜ ਹੈ ਇਸ ਕਰਕੇ ਆਪਾਂ ਇੰਡੀਵਿਜੂਅਲੀ ਨਹੀਂ ਕਰ ਰਹੇ ਆਪਾਂ ਗਰੁੱਪ ਐਕਟੀਵਿਟੀ ਕਰ ਰਹੇ ਹਾਂ ਗਰੁੱਪਾਂ ਦੇ ਰਾਹੀਂ ਇੱਕ ਦੂਜੇ ਦੀ ਮਦਦ ਹੁੰਦੀ ਹੈ ਜਿਵੇਂ ਸਾਡੇ ਕਈ ਸਾਰੇ ਉਮੀਦ ਬਹਿਣਾ ਦੇ ਉਮੀਦ ਦੇ ਸਕੀਮ ਚੱਲ ਰਹੇ ਹਨ ਜਿਦੇ ਵਿੱਚ ਕਲਾ ਇਕ ਨਹੀਂ ਕਰ ਰਹੇ ਤਿੰਨ ਚਾਰ ਕੁੜੀਆਂ ਇਕੱਠੇ ਹੋ ਕੇ ਕਰ ਰਹੀ ਹੈ ਤੇ ਇਹਦੇ ਵਿੱਚ ਵੀ ਜਿਵੇਂ ਇਹ ਵਧੂਗਾ ਮੈਂ ਨਹੀਂ ਚਾਹੁੰਦਾ ਕਿ ਸਿਰਫ 35 ਕੁੜੀਆਂ ਹੋਣ ਜਾਂ ਅਗਲੇ 35 ਹੋਣ ਮੈਂ ਚਾਹੁੰਦਾ 2 3 400 ਹਰ ਕਲਸਟਰ ਦੇ ਵਿੱਚ ਐਸੀ ਕੁੜੀਆਂ ਹੋਣ 5 500 ਤੇ ਸਾਡੇ ਇਹ ਫਾਰਮ ਮੰਨ ਕਿਹਨਾ ਵੇਟੋ ਰਾਜਵਿੰਦਰ ਕੌਰ ਰਾਜਵਿੰਦਰ ਜੀ ਜਿਹੜਾ ਉਮੀਦ ਸਾਫਾ ਵੱਲੋਂ ਅੱਜ ਜਿਹੜੇ ਗੋਡ ਫਾਰਮ ਦੀ ਟ੍ਰੇਨਿੰਗ ਦਿੱਤੀ ਹੈ ਸਰਟੀਫਿਕੇਟ ਦਿੱਤੇ ਨੇ ਕੀ ਕਹਿਣਾ ਚਾਹੁੰਦੇ ਹਾਂ ਕਿ ਲੋਕਾਂ ਦਾ ਕੀ ਰਿਸਪੌਂਸ ਹੈ ਤੁਹਾਡਾ ਹਾਂਜੀ ਇਹਦੇ ਵਿੱਚ ਤੁਸੀਂ ਰਿਸਪੌਂਸ ਤੇ ਤੁਹਾਨੂੰ ਪਤਾ ਲੱਗ ਗਿਆ ਪਤਾ ਲੱਗ ਹੀ ਰਿਹਾ ਹੈ ਕਿ ਕਿੱਦਾਂ ਦਾ ਹੈਗਾ ਪੱਛੜ ਕੇ ਲੇਡੀਜ਼ ਨੇ ਜਿਹੜੀਆਂ ਸੈਲਫ ਹੈਲਪ ਗਰੁੱਪ ਦੀਆਂ ਪੈਣਾ ਦੀ ਉਮੀਦ ਦੇ ਨਾਲ ਜੁੜੀਆਂ ਨੇ ਉਹ ਪਹੁੰਚੀਆਂ ਨੇ ਇੱਥੇ ਔਰ ਤੁਸੀਂ ਦੇਖੋਗੇ ਕਿ ਗੋਡ ਫਾਰਮਿੰਗ ਜਿਹੜਾ ਕੀਤਾ ਇਹਨੂੰ ਬਲੈਕ ਗੋਲਡ ਦਾ ਨਾਮ ਦੇ ਦਿੱਤਾ ਗਿਆ ਹੈਗਾ ਤੇ ਸਾਡੀਆਂ ਇਹ ਲੇਡੀਜ਼ ਨੇ ਜਿਹੜੀਆਂ ਉਹਨਾਂ ਦਾ ਇਹ ਸਪੈਸ਼ਲ ਇਨੀਸ਼ੀਏਟਿਵ ਆਇਆ ਹੈਗਾ ਇਹਦੇ ਵਿੱਚ ਭੈਣਾਂ ਦੀ ਉਮੀਦ ਦੇ ਵਿੱਚ ਕਿ ਉਹ ਇੱਕ ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਸੁਸਾਇਟੀ ਨੂੰ ਇੱਕ ਐਗਜ਼ਾਮਪਲ ਕ੍ਰੀਏਟ ਕਰਨ ਗਿਆ ਕਿ ਔਰਤਾਂ ਵੀ ਹਰ ਪੱਖ ਦੇ ਵਿੱਚ ਅੱਗੇ ਆ ਕੇ ਬੱਚੜ ਕੇ ਆਪਣੇ ਪਰਿਵਾਰ ਨੂੰ ਪਾਲਣ ਪੋਸ਼ਣ ਦੇ ਵਿੱਚ ਹਿੱਸਾ ਪਾ ਸਕਦੀਆਂ ਨੇ ਕਿੰਨੀ ਇੱਕ ਦੇੜੀ ਚ ਜਿਹੜੀਆਂ ਜੁੜਰੀਆਂ ਨੇ ਇਸ ਟਾਈਮ ਕਿੰਨੇ ਲੋਕਾਂ ਨੂੰ ਸਰਟੀਫਾਈਡ ਕਰ ਦਿੱਤੇ ਗਏ ਤੁਹਾਡੇ ਸਰ ਸਰ ਅਸੀਂ ਨੇ ਹੁਣ ਤੱਕ ਜਿਹੜੇ ਹੈਗੇ ਨੇਗੇ ਉਹ 40 ਦੇ ਕਰੀਬ ਸਰਟੀਫਾਈਡ ਕਰ ਦਿੱਤੇ ਗਏ ਹੈਗੇ ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਇਹ ਨਹੀਂ ਸੀ ਪਤਾ ਪਿੰਡਾਂ ਦੇ ਵਿੱਚ ਕਿ ਐਨੀਮਲ ਹਸਬੈਂਡਰੀ ਦੇ ਥਰੂ ਇਸ ਤਰ੍ਹਾਂ ਦੀਆਂ ਟ੍ਰੇਨਿੰਗਸ ਦਿੱਤੀਆਂ ਜਾਂਦੀਆਂ ਨੇ ਤੁਸੀਂ ਗੱਲ ਕਰੋਗੇ ਡਾਇਰੈਕਟਰ ਐਨੀਮਲ ਹਸਬੈਂਡਰੀ ਦੇ ਨਾਲ ਹਰ ਸਾਲ ਫੰਡ ਕਾਫੀ ਜ਼ਿਆਦਾ ਵਾਪਸ ਹੋ ਜਾਂਦਾ ਕਿਉਂਕਿ ਲੋਕਾਂ ਨੂੰ ਅਵੇਅਰਨੈਸ ਨਹੀਂ ਹੁੰਦੀ ਭੇੜਾਂ ਦੀ ਉਮੀਦ ਇੱਕ ਜਿਹੜਾ ਪਲੇਟਫਾਰਮ ਮਿਲੇ ਲੋਕਾਂ ਨੂੰ ਜਿਹਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ మే ਸਾਡੀ 12 ਲੇਡੀਜ਼ ਦੀ ਸੋਸ਼ਲ ਪੱਧਰ ਤੇ ਕੰਮ ਕਰ ਰਹੀ ਹੈ ਉਹ ਇਹਨਾਂ ਲੇਡੀਜ਼ ਨੂੰ ਡੋਰ ਟੂ ਡੋਰ ਜਾ ਕੇ ਮੋਬਾਈਲਾਈਜ਼ ਕਰਦੀ ਆ ਵੇਅਰ ਕਰਦੀ ਹੈ ਕਿ ਅਸੀਂ ਗਵਰਨਮੈਂਟ ਦੀਆਂ ਸਕੀਮਸ ਦਾ ਕਿਸ ਤਰ੍ਹਾਂ ਲਾਭ ਲੈ ਸਕਦੇ ਆ ਤੇ ਕਿਸੇ ਵੀ ਡਿਪਾਰਟਮੈਂਟ ਨੂੰ ਟ੍ਰੇਨਡ ਕਰਨ ਲਈ ਇੱਕ ਬੈਚ ਹੀ ਨਾ ਹੁੰਦਾ ਜੀ ਪੂਰਾ ਤਿਆਰ 35 ਲੇਡੀਜ਼ ਆ ਅਸੀਂ ਬੈਚ ਤਿਆਰ ਕਰਕੇ ਦਿੱਤਾ ਉਮੀਦ ਦੇ ਥਰੂ ਤੇ ਉਹਨਾਂ ਦੀ ਟ੍ਰੇਨਿੰਗ ਸਕਸੈਸਫੁਲੀ ਜਿਹੜੀ ਹੈਗੀ ਆ ਕਮਜਾਬ ਹੋ ਗਈ ਹੈ ਪਿੰਡਾਂ ਦੇ ਵਿੱਚ ਔਰਤਾਂ ਨੂੰ ਘਰ ਤੋਂ ਬਾਹਰ ਲਿਆਉਣ ਲਈ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਮਿਹਨਤ ਤਾਂ ਹੀ ਦੇਖੋ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ ਸਾਡੀ ਟੀਮ ਨੂੰ ਅਸੀਂ ਦਾ ਨਾਮ ਦੇ ਸਕਦੇ ਆਂਗੇ ਜਿਸ ਤਰ੍ਹਾਂ ਕਿਸੇ ਦੀ ਜਾਨ ਮਾਲ ਦੀ ਰੱਖਿਆ ਕਰੀਂਦੀ ਹੈ ਜ਼ਿਆਦਾਤਰ ਲੋਕਾਂ ਨਾਲ ਹੁਣ ਤੱਕ ਸਨਾਟਾ ਕੰਪਨੀਆਂ ਤੋਂ ਵਿਸ਼ਵਾਸ ਟੁੱਟ ਚੁੱਕੇ ਐ ਜਦੋਂ ਕੋਈ ਦਰਵਾਜ਼ਾ ਵੀ ਖੜਕਾਂਦਾ ਕਿਸੇ ਦਾ ਜਾ ਕੇ ਤਾਂ ਫਿਰ ਸਾਨੂੰ ਪ੍ਰੋਬਲਮ ਆਂਦੀ ਐ ਇੱਕ ਦੂਸਰੀ ਚੀਜ਼ ਮੈਂ ਇੱਥੇ ਤੁਹਾਨੂੰ ਇਹ ਕਹਿਣਾ ਚਾਹਾਂਗੀ ਕਿ ਉਮੀਦ ਦੇ ਥਰੂ ਪਿੰਡਾਂ ਦੇ ਵਿੱਚ ਜਾ ਕੇ ਕੰਮ ਕਰਨਾ ਥੋੜਾ ਈਜ਼ੀ ਸੀ ਕਿਉਂਕਿ ਇਹ ਸ਼੍ਰੀ ਅਰਵਿੰਦ ਖੰਨਾ ਜੀ ਦੀ ਅਮੇਜ਼ ਐ ਜਿਹੜੀ ਅੱਜ ਵੀ ਪਿੰਡਾਂ ਦੇ ਵਿੱਚ ਬਰਕਰਾਰ ਐ ਤੇ ਕਹਿ ਮੈਂ ਉਹਨਾਂ ਦਾ ਜਦੋਂ ਕਿਤੇ ਜ਼ਿਕਰ ਆਉਂਦਾ ਨਾ ਮ ਆਂਦਾ ਉਮੀਦ ਦੇ ਨਾਲ ਜੁੜਦਾ ਤਾਂ ਲੋਕ ਸਾਨੂੰ ਵੈਲਕਮ ਕਰਕੇ ਬਿਠਾਉਂਦੇ ਆ ਜਦੋਂ ਬੈਠ ਜਾਂਦੇ ਆ ਜੀ ਬਾਕੀ ਸਾਡਾ ਕੰਮ ਰਹਿ ਜਾਂਦਾ ਕਿ ਅਸੀਂ ਕਿਸ ਤਰੀਕੇ ਨਾਲ ਉਹਨਾਂ ਨੂੰ